ਹੁਣ ਤੁਹਾਨੂੰ ਦਰਬਾਰ ਲੈ ਕੇ ਨੂਣ, ਝਾੜੂ, ਨੂਣ ਤੇ ਝਾੜੂ ਦਾ, ਇਹ ਚੀਜ਼ਾਂ ਦਾ ਇੱਥੇ ਮੱਥਾ ਟੇਕਦੇ ਨੇ। ਤਾਂ ਹੁਣ ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਮਾਤਾ ਦੇ ਦਰਬਾਰ 'ਚ, ਜੁੜੇ ਰਹੋ। ਇਹ ਉੱਥੇ ਨਾ ਇਹ ਨੂਣ ਤੇ ਝਾੜੂ ਚੜ੍ਹਦਾ, ਇਹ ਲਿਆ ਨੂਣ ਤੇ ਝਾੜੂ, ਇਹ ਚੜ੍ਹਦਾ ਉੱਥੇ ਮਾਤਾ ਦੇ। ਰਸ਼ ਬਹੁਤ ਆ ਇੱਥੇ, ਦੇਖੋ, ਇੱਥੇ ਮਾਤਾ ਦੇ ਰਸ਼ ਬਹੁਤ ਆ। ਜਿਹੜੇ YouTube ਤੇ ਆਪਣਾ ਚੈਨਲ ਆ, ਉਹ ਜਿਹੜੇ ਫੇਸਬੁੱਕ ਕਰੋ ਰਾਜਵੀਰ jugnu। ਆ ਲਓ ਜੀ, ਦੇਖੋ ਕਿੰਨਾ ਰਸ਼ ਆ, ਦਿਖਾਉਂਦੇ ਆ ਤੁਹਾਨੂੰ ਰਸ਼। ਆ ਦੁਕਾਨਾਂ ਲੱਗੀਆਂ ਵੀਆਂ ਨੇ ਇੱਥੇ, ਦੇਖੋ। ਰਸ਼ ਬਹੁਤ ਆ, ਬਹੁਤ ਭੀੜ ਆ। ਉਹ ਦਰਬਾਰ ਆ ਮਾਤਾ ਦਾ। ਆ ਇੱਧਰ ਦੇਖੋ ਕਿੰਨੀ ਭੀੜ ਆ, ਰਸ਼ ਦੇਖੋ ਕਿੰਨਾ ਇੱਥੇ। ਬਹੁਤ ਰਸ਼ ਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਨੇ ਮੱਥਾ ਟੇਕਣ ਆਉਂਦੇ ਨੇ ਜਿਹੜੇ। 20-25 ਪਿੰਡਾਂ ਦੇ ਲੋਕ ਨੇ ਜਿਨ੍ਹਾਂ ਦੀ ਇੱਥੇ ਸ਼ਰਧਾ ਮਾਤਾ ਦੇ ਦਰਬਾਰ 'ਚ, ਉਹਨਾਂ ਨੂੰ ਮਾਤਾ ਦੇ ਮੱਥਾ ਟੇਕਣ ਆਉਂਦੇ ਨੇ ਉਹ ਸਾਰੇ। ਆਹ ਦੇਖੋ, ਇਹ ਰਸ਼ ਕਿੰਨਾ ਦੇਖੋ। ਉਧਰ ਬੀਬੀਆਂ ਦੀ ਲਾਈਨ ਆ, ਇੱਧਰ ਭਾਈਆਂ ਦੀ ਲਾਈਨ ਆ। ਹੁਣ ਆਪਾਂ ਤੁਹਾਨੂੰ ਅੰਦਰ ਮਾਤਾ ਰਾਣੀ ਦੇ ਦਰਸ਼ਨ ਕਰਾਵਾਂਗੇ ਦਰਬਾਰ ਦੇ। ਤੁਸੀਂ ਮਾਤਾ ਰਾਣੀ ਦੇ ਦਰਬਾਰ ਦੇ ਅੰਦਰ ਦਰਸ਼ਨ ਕਰਿਓ।
ਬਿਜਲੀ ਬੋਰਡ ਲਾਈਨਮੈਨ 100 ਲੱਖ ਦਾ ਬੜੇ ਮਾਤਾ ਜੀ ਦੇ ਲੰਗਰਾਂ ਵਿੱਚ ਹਿੱਸੇ ਪਾਉਂਦੇ ਹਨ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਨੀਤੂ ਪਿੰਡ ਲੱਲੋ, ਨੀਤੂ ਪਿੰਡ ਲੱਲੋ, ਵਾਹ ਜੀ ਵਾਹ।
ਮਾਤਾ ਰਾਣੀ ਦੇ ਤੁਹਾਨੂੰ ਦਰਬਾਰ 'ਚ ਲੈ ਕੇ ਚੱਲਾਂਗੇ ਹੁਣ, ਪੁੱਛਾਂਗੇ ਇੱਥੋਂ ਆਪਾਂ ਕਿਸੇ ਤੋਂ ਵੀ ਕੀ ਇਤਿਹਾਸ ਆ ਇੱਥੇ, ਕੀ ਨੇ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ ਪਤਾ ਕਰਕੇ। ਮਾਤਾ ਰਾਣੀ ਧੀ, ਪਿੰਡ ਰੈਸਲ ਭਾਦਸੋਂ ਕੋਲੇ। ਇਹਦਾ ਮਾੜਾ ਜਿਹਾ ਦੱਸੋਗੇ ਜੀ ਮਾਤਾ ਦਾ ਵੀ ਕਿਵੇਂ ਸਤੀ ਹੋਏ ਸੀਗੇ? ਪਤਾ ਨਹੀਂ।
ਨੌਲੇਜ ਨਹੀਂ।
ਆ ਇੱਧਰ ਮਾਤਾ ਰਾਣੀ ਦੇ ਦੇਖੋ ਰਸ਼ ਕਿੰਨਾ। ਦੱਸ ਦੇ ਮਾੜਾ ਜਿਹਾ ਵੀ ਕਿਵੇਂ ਆ, ਦੱਸੀ ਮਾਤਾ ਬਾਰੇ ਪਤਾ ਨਾ। ਇੱਧਰ ਰਸ਼ ਕਿੰਨਾ ਧੱਕਾ ਪੈ ਰਿਹਾ ਆ। ਇੱਧਰ ਮਾਤਾ ਭੈਣਾਂ ਬੀਬੀਆਂ, ਇੱਧਰ ਰਸ਼ ਦੇਖੋ ਕਿੰਨਾ। ਫਿਰ ਕਿਹੜਾ ਕਿਹੜਾ ਹੁੰਦਾ ਉਰੇ, ਤੁਹਾਨੂੰ ਸਾਰਾ ਪਤਾ ਵੀ ਕਿਵੇਂ ਮਾਤਾ ਸਤੀ ਕਿਵੇਂ ਹੋਈ, ਪਤਾ ਹੀ ਆ।
ਪੁਰਾਣੇ ਬੁੜਿਆਂ ਨੂੰ ਪਤਾ, ਆਪ ਤਾਂ ਇੰਨਾ ਪਤਾ ਨਹੀਂ, ਪੁਰਾਣੇ ਨੂੰ ਪਤਾ ਕਿਵੇਂ ਹੋਈ ਆ।
ਦੇਖੋ ਜੀ ਰਸ਼ ਕਿੰਨਾ, ਬਹੁਤ ਰਸ਼ ਆ। ਪੁੱਛਿਆ ਇੱਥੇ ਜਿਹੜੇ ਇੱਕ ਦੋ ਸੇਵਾਦਾਰ ਨੇ ਉਹਨਾਂ ਨੂੰ ਵੀ ਕੀ ਇਤਿਹਾਸ ਆ, ਉਹ ਕਹਿੰਦੇ ਵੀ ਪੁਰਾਣੇ ਬਜ਼ੁਰਗ ਦੱਸਣਗੇ।
ਆ ਦੇਖੋ ਕਿੰਨਾ ਰਸ਼ ਹੈ ਜੀ। ਬਹੁਤ ਦੂਰ ਦੂਰ ਤੱਕ ਲਾਈਨਾਂ ਲੱਗੀਆਂ ਵੀਆਂ ਨੇ। ਇਹਦਾ ਪਤਾ ਵੀ ਕਿਵੇਂ ਮਾਤਾ ਸਤੀ ਹੋਈ ਸੀ ਲੈਣੇਦਾਰ?
ਹੈਂ?
ਪਤਾ ਮਾਤਾ ਸਤੀ ਕਿਵੇਂ, ਕੀ ਇਹਦਾ ਉਹ ਹੁੰਦਾ?
ਉਹ ਆਪਣਾ ਦੰਦਰਾਲੇ ਵਾਲਾ ਛੱਤਾ ਹੈ।
ਦੁਬਾਰਾ।
ਦੰਦਰਾਲੇ ਵਾਲਾ ਛੱਤਾ ਨਾ, ਉਹ ਔਰ ਛੱਤੀ ਆ ਰਹੇ ਉੱਥੇ ਦੇ ਉਹ ਤੇ। ਇਹ ਛੱਤੀ ਦਾ ਫਿਰ ਜਦ ਉਰੇ ਓਟ ਪੈ ਗਏ ਇਹਨੂੰ ਲੁੱਟਣਾ।
ਅੱਛਾ।
ਤੇ ਵੀ ਬੇਇੱਜ਼ਤੀ ਹੋਊ। ਫਿਰ ਇਹ ਸਮਾ ਗਈ ਇਹ ਛੱਪੜੀ 'ਚ।
ਅੱਛਾ।
ਹਾਂ, ਫਿਰ ਜਦ ਤੋਂ ਫਿਰ ਇਹ ਬਚਨ ਕਰ ਗਈ। ਜਾਂ ਕੋਈ ਮੈਸ, ਡੰਗਰ, ਪਸ਼ੂ ਵੀ ਉਹਦੇ ਵਾਸਤੇ ਇਹ ਉਰੇ ਮੱਥਾ ਟੇਕਿਆ ਕਰੋ।
ਅੱਛਾ।
ਰੈਲਾਂ ਦੀ ਉਹ ਹੈ ਇਹ। ਹਾਂ।
ਰੈਲਾਂ ਦੀ।
ਰੈਲਾਂ ਦੀ, ਹਾਂ।
ਰੈਲ ਗੋਤ।
ਰੈਲ ਗੋਤ ਦੀ। 12 ਪਿੰਡਾਂ ਦਾ ਮੇਲਾ।
ਇਹ 12 ਪਿੰਡਾਂ ਗੋਤ ਚੋਂ ਮਾਤਾ ਰਾਣੀ ਧੀ।